ਤੁਹਾਡੇ ਘਰ ਆਉਂਦੀਆਂ ਨਹੀਂ ਕੁੜੀਆਂ? ਨਹੀਂ ਆਉਂਦੀਆਂ, ਨਹੀਂ ਆਉਂਦੀਆਂ ਕੁੜੀਆਂ।
ਮੈਨੂੰ ਨਹੀਂ ਪਤਾ ਕਿਹੜੀ ਆ।
ਕਿਹੜੀ ਮੁੰਡਿਆਂ ਨੂੰ ਪੁੱਛੋ ਆਪਣੇ ਆਪਣੇ ਮੁੰਡਿਆਂ ਨੂੰ ਪੁੱਛੋ।
ਆਪਾਂ ਬੜੇ ਸਾਹਮਣੇ ਕਿੱਥੇ
ਕਦੇ ਘਰ ਆਉਂਦੀ, ਚੱਲ ਮੁੰਡੇ ਨੂੰ ਪੁੱਛੋ। ਓਏ ਅੰਕਲ ਜੀ, ਸਮਾਨ ਦੇ ਤੇਰਾ ਮੁੰਡਾ ਸਮਾਨ। ਹਾਂਜੀ।
ਨਹੀਂ, ਇੱਕ ਮਿੰਟ, ਝੂਠ ਬੋਲਦੀ ਆ।
ਸਾਹਮਣੇ ਗੱਲ ਕਰਦੀ।
ਇੰਨੇ ਸੌ ਜਣਾ ਖੜਾ ਹੈ, ਹੋਰ ਨਹੀਂ ਕਿਸੇ ਦਾ ਨਾਂ ਲੈ ਲਿਆ।
ਯਾਰ ਯਾਰ, ਜੇ ਸਾਨੂੰ ਬੁਲਾਇਆ ਤਾਂ ਗੱਲ ਸੁਣ ਲਓ ਫਿਰ, ਜਾਂ ਆਪਣੇ ਆਰਾਮ ਨਾਲ ਲੜਾਈ ਕਰੋ। ਸ਼ਾਂਤੀ ਰੱਖੋ ਇੱਕ ਮਿੰਟ। ਸਾਨੂੰ ਨਾ ਮਹਿਲਾ ਕਾਂਸਟੇਬਲ ਆਉਂਦੀ ਹੈ, ਲੇਡੀਜ਼ ਲੈ ਕੇ ਜਾਊਗੀ, ਦੋ ਮਿੰਟ ਇੰਤਜ਼ਾਰ ਕਰੋ।
ਸਰ, ਰਿਕਵੈਸਟ ਹੀ ਆ, ਇਹ ਇਕੱਲੀ ਲੇਡੀਜ਼ ਨਾ ਜਾਵੇ, ਜਿਹੜਾ ਨਾਂ ਲੈਂਦੀ ਉਹ ਵੀ ਜਾ ਜਾਵੇ ਜਾਂ ਦੋਨਾਂ ਹੀ ਛੱਡ ਦਿੱਤਾ ਜਾਵੇ।
ਦੂਜਾ ਕਿਹੜਾ ਹੈ?
ਜਿਹਦਾ ਨਾਂ ਲੈਂਦੀ।
ਇਹਨੂੰ ਪੁੱਛੋ, ਇਹਨੂੰ ਪੁੱਛੋ ਕਿਹਦੇ ਕੋਲ ਆਈ ਆ।
ਹਾਂਜੀ।
ਸਾਹ ਲੈ ਲੈ।
ਹਾਂਜੀ ਜੀ, ਸਾਹ ਹੀ।
ਸਾਨੂੰ ਦੱਸੋ ਕਿੱਥੇ ਹੈ ਬੰਦਾ।
ਘਰ
ਪਿੱਛੇ ਘਰ ਹੈ ਨਾਲ।
ਲੇਡੀ ਨੂੰ ਆਉਣ ਦਿਓ, ਉਹਨੂੰ ਲੈ ਕੇ ਆਓ।
ਨਹੀਂ ਨਹੀਂ, ਮਾਰਨਾ ਨਹੀਂ ਹੈਗਾ, ਮਾਰਨਾ ਨਹੀਂ ਹੈਗਾ। ਵੀਡੀਓ ਬਣਦੀਆਂ ਪਈਆਂ, ਵੀਡੀਓ ਸਾਰੇ ਪਾਸੇ ਬਣਦੀਆਂ ਪਈਆਂ।
ਪਹਿਲਾਂ ਵੀ ਬਣ ਗਈ ਹੈ, ਪਹਿਲਾਂ ਵੀ ਬਣ ਗਈ ਭਾਜੀ।
ਇੱਕ ਮਿੰਟ, ਇੱਕ ਮਿੰਟ।
ਜੇ ਲਿਜਾਣਾ ਠੀਕ ਹੈ, ਨਹੀਂ ਲਿਜਾਣਾ ਤਾਂ ਵੀ ਕੋਈ ਗੱਲ ਨਹੀਂ।
ਬੰਦ ਕਰ ਦੋ।
ਠੀਕ ਹੈ ਨਾ?
ਕੋਈ ਨਹੀਂ।
ਇੱਕ ਮਿੰਟ, ਇੱਕ ਮਿੰਟ ਕਾਕਾ, ਇੱਕ ਮਿੰਟ, ਚੁੱਪ ਕਰ, ਚੁੱਪ ਕਰ, ਇੱਕ ਮਿੰਟ, ਇੱਕ ਮਿੰਟ ਯਾਰ, ਚੁੱਪ ਕਰੋ। ਪਹਿਲਾਂ ਤੁਸੀਂ ਆਂਦੇ ਅਲਫਾਜ਼ ਇਹ ਬੋਲਿਆ, ਫਿਰ ਕੀ ਹੋ ਗਿਆ? ਅੱਧਾ ਘੰਟਾ, ਪੌਣਾ ਘੰਟਾ ਹੋ ਗਿਆ, ਅਸੀਂ ਆਪਸ ਚ ਬੈਠੇ ਜਾਂਦੇ, ਤੁਸੀਂ ਆਪਣੀ ਆ ਕੇ ਕਿਹੜੀ ਕਰਾਈ।
ਤੇ ਭਾਈ, ਤੁਹਾਨੂੰ ਆਨੀ ਗੱਲ ਗੱਲ ਨਹੀਂ, ਲੇਡੀ
ਇਹਦਾ ਮਤਲਬ ਤੁਸੀਂ ਸਾਨੂੰ
ਲੇਡੀ ਜਿਹੜੀ ਆਈ ਨਹੀਂ ਸੀ, ਮੈਂ ਕਿਹਾ ਜਾ ਕੇ ਲੇਡੀ ਪੁਲਿਸ ਕਿੱਥੇ ਆ ਗਈ?
ਬੁਲਾਓ, ਬੁਲਾਓ, ਬੁਲਾਓ। ਭਾਈ, ਲੇਡੀ ਲੇਡੀ ਨੂੰ
ਭਾਜੀ।
ਕੋਈ ਨਹੀਂ, ਟੈਨਸ਼ਨ ਨਾ ਲੈ।
ਭਾਜੀ।
ਵੀਡੀਓ ਤੇ
ਬੰਦਾ ਤੁਹਾਡਾ ਭੱਜ ਜਾਣਾ ਪਿੱਛੋਂ, ਇਹਦਾ ਨਾਂ ਲੈ ਰਹੇ।
ਭਾਜੀ, ਵੇਚਦੇ ਤਾਂ ਹੈਗੇ ਭਾਜੀ, ਇੱਥੇ ਰੰਡੀ ਬਾਜ਼ਾਰ ਬਣਾਇਆ ਹੋਇਆ ਇਹਨਾਂ ਨੇ ਪਾਰਕ।
ਇੱਕ ਨਹੀਂ ਵੇਚਦਾ ਇੱਥੇ, ਪੂਰੀ ਗਲੀ ਵੇਚ, ਗਲੀ ਵਿੱਚ ਪਤਾ ਨੀ ਕਿੰਨੇ ਜਣੇ ਵੇਚਦੇ ਪਏ ਨੇ।
ਮਹਾਰਾਜ, ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ, ਇੱਕ ਮਿੰਟ ਚੁੱਪ ਕਰੋ ਓਏ, ਇੱਕ ਮਿੰਟ ਚੁੱਪ ਕਰੋ। ਅੱਜ ਹੀ ਮੀਟਿੰਗ ਲੱਗੀ।
ਰਜਿੰਦਰ ਜੀ, ਕੀ ਗੱਲ ਹੋਈ ਸੀਗੀ ਅੱਜ?
ਸਰ, ਕਿੰਨੇ ਕੁ ਵਜੇ ਮੀਟਿੰਗ ਹੋਈ ਸੀ ਜਾਂ ਕੀ ਗੱਲ ਹੋਈ ਸੀ ਮੀਟਿੰਗ?
ਪੰਜ ਤੋਂ ਛੇ ਵਜੇ ਦਾ ਟਾਈਮ ਸੀਗਾ ਜੀ। ਮੈਡਮ ਥੋੜਾ ਪ੍ਰੋਗਰਾਮ ਕਰਕੇ ਲੇਟ ਸੀਗੇ ਜੀ। ਉਸ ਤੋਂ ਬਾਅਦ ਅਸੀਂ ਆਪਣੀਆਂ ਭੈਣਾਂ ਨੂੰ ਕਿਹਾ ਵੀ ਅਸੀਂ ਮੀਟਿੰਗ ਰੱਖੀ ਹੈ, ਇਹਨਾਂ ਨੇ ਸਾਰੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਡੇ ਨਾਲ। ਉਸ ਤੋਂ ਬਾਅਦ ਅਸੀਂ ਸਮਾਨ ਸਮੂਨ ਚੁਕਾ ਕੇ ਪਾਰਕ 'ਚੋਂ ਹਲੇ ਖੜੇ ਸੀਗੇ, ਜਦ ਤੱਕ ਇਹ ਕੁੜੀ ਚਾਰ ਪੰਜ ਦਿਨ ਹੋ ਗਏ ਪਾ- ਪਾਰਕ 'ਚ ਘੁੰਮਦੀ ਸੀ। ਕੱਲ ਵੀ ਇਹ ਰਾਤ ਕੋਈ ਦੇ ਕੰਮ ਕਰਕੇ ਗਈ ਪਾਰਕ ਦੇ ਵਿੱਚ, ਅਸੀਂ ਇਹਨੂੰ ਕੁਝ ਨਹੀਂ ਕਿਹਾ। ਅੱਜ ਕੁਦਰਤੀ ਆ ਗਈ ਕਾਬੂ। ਉਸ ਤੋਂ ਬਾਅਦ ਇਹਨੂੰ ਮੈਂ ਰੋਕਿਆ, ਮੈਂ ਰੋਕਿਆ ਉਹਨੂੰ ਤੇ ਮਹੱਲੇ 'ਚ ਮੈਂ ਗਲੀ 'ਚ ਲੈ ਆਇਆ ਇਹਨੂੰ। ਸਾਰੀ ਗਲੀ ਨੂੰ ਮੈਂ ਬਾਜ ਦੇ ਕੇ ਸਾਰੀ ਗਲੀ ਨੂੰ ਇਕੱਠੇ ਕੀਤਾ। ਇਕੱਠੇ ਕਰਕੇ ਸਾਰੇ ਭੈਣ ਭਰਾ ਨੇ, ਸਾਰਿਆਂ ਨੇ ਸਹਿਯੋਗ ਮੇਰੇ ਨਾਲ ਦਿੱਤਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਗਲੀ 'ਚ ਜਿਹੜੇ ਚਿੱਟਾ ਵੇਚਦੇ ਆ ਜਾਂ ਜੋ ਵੀ ਕਰਦੇ ਆ, ਅਸੀਂ ਉਹਨਾਂ ਸਾਰਿਆਂ ਨੂੰ ਹਦਾਇਤ ਦਿੰਨੇ ਆ ਵੀ ਜੇ ਕਰਦੇ ਆ ਤੇ ਹਟ ਜਾਓ, ਜੇ ਨਹੀਂ ਹਟ ਸਕਦੇ ਤੇ ਭੱਜ ਜਾਓ।
ਹੂੰ।
ਠੀਕ ਹੈ ਜੀ, ਮੈਡਮ ਨੇ ਇਹ ਸਾਨੂੰ ਜਾਣੀ ਆਸ਼ਵਾਸਨ ਦਿੱਤਾ, ਠੀਕ ਹੈ ਜੀ, ਵੀ ਮੈਂ ਤੁਹਾਡੇ ਨਾਲ ਖੜੀ, ਜੇ ਕੋਈ ਤੁਹਾਨੂੰ ਧਮਕੀ ਦਿੰਦਾ ਤਾਂ ਵੀ ਮੈਨੂੰ ਆ ਕੇ ਦੱਸੋ, ਉਹਨੂੰ ਜਿੱਥੋਂ ਉੱਥੇ ਬਾੜ ਦੂੰਗੀ ਮੈਂ।
ਹੌਸਲਾ ਦਿੱਤਾ ਇੱਕ। ਜੀ।
ਕੀ ਮੈਡਮ ਦਾ ਕੀ ਨਾਮ ਹੈ?
ਕਿੰਨੇ ਕਿੰਨੇ ਸਮੇਂ ਪਹਿਲੇ ਜਿਹੜਾ ਆ ਇਹ ਵੇਚਣਾ ਸ਼ੁਰੂ ਹੋਏ ਸੀਗੇ, ਅੱਜ ਕਿੰਨਾ ਸਮਾਂ ਹੋ ਗਿਆ ਤੇ ਪੁਲਿਸ ਨੇ ਇਹਨਾਂ ਨੂੰ ਕਿਉਂ ਨਹੀਂ ਕਰ
ਸਮਾਂ ਤਾਂ ਮਹਾਰਾਜ ਪੂਰੀ ਸਰਕਾਰ ਨੂੰ ਪਤਾ ਕਦੋਂ ਦਾ ਚਿੱਟਾ ਚੱਲ ਰਿਹਾ।
ਨਹੀਂ, ਇਹਨਾਂ ਨੂੰ ਜਿਹੜੇ ਵੇਚਦੇ, ਜਿਹੜੇ ਮਹੱਲੇ ਦੇ ਲੋਕ ਵੇਚਦੇ ਆ।
ਅੱਜ ਨਵਾਂ ਤਾਂ ਚਿੱਟਾ ਚੱਲਿਆ ਨਹੀਂ। ਠੀਕ ਹੈ ਜੀ, ਪੂਰੀ ਸਰਕਾਰ ਨੂੰ ਪਤਾ, ਪੁਲਿਸ ਨੂੰ ਪਤਾ।
ਤੁਹਾਡੇ ਮਹੱਲੇ ਦੇ ਜਿਹੜੇ ਯੁਵਕ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਕਿੰਨੇ ਸਮੇਂ ਤੋਂ ਵੇਚਦੇ ਪਏ, ਅੱਗੇ ਤੁਸੀਂ ਕਿਉਂ ਨਹੀਂ ਕੰਪਲੇਂਟਾਂ ਕਰਾਈਆਂ?
ਮਹਾਰਾਜ ਸਾਨੂੰ ਪਾਵਰ ਹੀ ਅੱਜ ਮਿਲੀ, ਪਾਵਰ ਹੀ ਅੱਜ ਮਿਲੀ।
ਅੱਜ ਮਿਲੀ ਹੈ।
ਪਾਵਰ ਕਿੰਨਾ ਵੱਲੋਂ ਦਿੱਤੀ ਗਈ, ਕਿਹੜੀ ਮੈਡਮ ਵੱਲੋਂ ਦਿੱਤੀ ਗਈ?
ਅੱਜ ਮੈਡਮ ਨੇ ਸਾਨੂੰ ਜਿਹੜਾ
ਜਦੋਂ ਹੱਦੋਂ ਵੱਧ ਹੋ ਜਵੇ ਤਾਂ ਫੇਰ ਹੀ ਬੰਦਾ ਕਦਮ ਚੱਕਦਾ ਹੁਣ।
ਸਰ ਅਸੀਂ ਪਾਰਕ 'ਚ ਖੜੇ ਸੀ, ਇਹ ਭਾਈ ਸਾਹਿਬ ਤੇ ਮੈਂ ਤੇ ਅਸੀਂ ਗੱਲ ਕਰ ਰਹੇ ਸੀਗੇ ਤੇ ਜਦ ਹੀ ਇਹ ਆ ਗਈ।
ਜੀ,
ਸਾਨੂੰ ਸ਼ੱਕ ਪਿਆ ਇਹਦੇ ਬੁੱਲਾਂ ਨੂੰ ਦੇਖ ਕੇ, ਇਹਦੇ ਨੀਲੇ ਰੰਗ ਦੇ ਬੁੱਲ ਆ ਤੇ ਦੰਦ ਸੜੇ ਹੋਏ ਆ।
ਜੀ।
ਅਸੀਂ ਕਿਹਾ ਵੀ ਵਾਈਟ ਵਾਲੀ। ਮੈਂ ਇਹਨੂੰ ਰੋਕ ਲਿਆ, ਮੈਂ ਕਿਹਾ ਹਾਂ ਕਿਹਦੇ ਕੋਲ ਆਈ? ਕਹਿੰਦੀ ਮੈਂ ਚਿੱਟਾ ਲੈਣ ਆਈ। ਮੈਂ ਕਿਹਾ ਕਿਹਦੇ ਕੋਲ ਆਈ ਹੈ? ਕਹਿੰਦੀ ਹੈਪੀ ਕੋ, ਸਿੱਧਾ ਨਾਂ ਇਹਨੇ ਲਿਆ।
ਹੂੰ।
ਮੈਂ ਇਹਨੂੰ ਫੜਿਆ, ਇਹਦੇ ਦੋ ਕੁ ਛੱਡੀਆਂ, ਇਹਨੂੰ ਲੈ ਗਿਆ ਗਲੀ 'ਚ।
ਹੂੰ।
ਬਾਕੀ ਆ ਸਾਰਾ ਹਜੂਮ ਮਹੱਲਾ ਸਾਰਾ ਬਾਹਰ ਨਿਕਲਿਆ ਆ। ਫਿਰ ਜੋ ਹੋਇਆ ਐਸਐਚਓ ਸਾਹਿਬ ਆਪਣੇ ਥਾਣੇਦਾਰ ਸਾਹਿਬ ਆਏ ਸੀਗੇ, ਇਹਨਾਂ ਦੇ ਸਾਹਮਣੇ ਹੋਇਆ, ਸਾਰੇ ਮਹੱਲੇ ਨਾਲ ਗੱਲਬਾਤ ਹੋਈ, ਸਾਰੇ ਮਹੱਲੇ ਨੇ ਪੂਰਾ ਸਟੈਂਡ ਲਿਆ ਸਾਡੇ ਨਾਲ। ਠੀਕ ਹੈ ਜੀ। ਉਸ ਤੋਂ ਬਾਅਦ ਹੈਪੀ ਦੇ ਘਰ ਗਏ, ਹੈਪੀ ਭੱਜ ਗਿਆ ਸੀ।
ਕੌਣ ਹੈ ਹੈਪੀ, ਹੈ ਕੌਣ?
ਇਹ ਹੈਪੀ ਦੇਵਾ ਦਾ ਮੁੰਡਾ ਜੀ, ਸਾਈਂ ਦਾ, ਮਦਨ ਲਾਲ ਸਾਈਂ ਉਹਦਾ ਮੁੰਡਾ ਵਾ, ਤੇ ਉਹ ਭੱਜ ਗਿਆ ਸੀ ਤੇ ਪੁਲਿਸ ਨੂੰ ਹਾਂਜੀ, ਮੈਡਮ ਨੇ ਦੱਸਿਆ ਜੀ।
ਨਹੀਂ, ਇਹ ਨਸ਼ਾ ਵੇਚਦਾ ਹੈ? ਜਿਹਦਾ ਨਾਮ ਲਿਆ। ਅੱਛਾ ਜੀ।
ਤੇ ਉਹ ਮੈਡਮ ਨੇ ਦੱਸਿਆ ਕਿ ਉਹ ਚਿੱਟਾ ਲੈਣ ਆਈ ਸੀ।
ਹੂੰ।
ਤੇ ਉਹ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਪੁਲਿਸ ਦੇ ਨਾਲ ਆਏ ਹਾਂ ਇੱਥੇ ਥਾਣੇ। ਅਸੀਂ ਕਿਹਾ ਵੀ ਇਹ ਮੈਡਮ ਨੂੰ ਛੱਡ ਦਿਓ, ਵੀ ਜਿਹੜਾ ਮੇਨ ਤਸਕਰ ਸੀਗਾ ਉਹ ਤਾਂ ਨਿਕਲ ਗਿਆ, ਵੀ ਇਹਦਾ ਕੀ ਕਸੂਰ ਹੈ, ਇਹ ਤਾਂ ਪੀਂਦੀ ਹੈ।
ਹੂੰ। ਹੂੰ।
ਤਾਂ ਕਰਕੇ
ਤੇ ਫੜਨ ਵਾ- ਵੇਚਣ ਵਾਲਿਆਂ ਨੂੰ ਪੁਲਿਸ ਲੈ ਕੇ ਨਹੀਂ ਆਈ ਥਾਣੇ?
ਹਾਂਜੀ, ਉਹ ਦੌੜ ਗਿਆ ਸੀਗਾ।
ਦੌੜ ਗਏ ਨੇ।
ਹਾਂਜੀ।
ਤੇ ਹੁਣ ਪੁਲਿਸ ਵੱਲੋਂ ਕੀ ਕਿਹਾ ਜਾ
ਥੋੜਾ ਲੇਟ ਆਈ ਹੈ, ਘੰਟਾ ਕੁ ਲੇਟ ਆਈ ਹੈ।
ਅੱਛਾ, ਇੱਕ ਘੰਟਾ ਲੇਟ ਪੁਲਿਸ ਆਈ ਹੈ।
ਹਾਂਜੀ।
ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ ਹੁਣ?
ਪੁਲਿਸ ਹੁਣ ਅਸੀਂ ਉਹਨੂੰ ਮਹੱਲੇ ਵਾਲਿਆਂ ਨੇ ਪੂਰਿਆਂ ਨੇ ਕਿਹਾ ਕਿ ਵੀ ਇਹ ਇਹ ਤਾਂ ਪੀਂਦੀ ਹੈ, ਇਹਨੂੰ ਛੱਡ ਦਿਓ, ਜਿਹੜਾ ਵੇਚਣ ਵਾਲਾ ਉਹ ਤਾਂ ਫੜਿਆ ਨਹੀਂ ਗਿਆ। ਬਸ ਇੰਨੀ ਕੁ ਗੱਲ ਹੈ।
ਠੀਕ।
ਗੱਲ ਅੱਜ ਸਾਡੇ ਮਹੱਲੇ ਵਿੱਚ ਅਸੀਂ ਇੱਕ ਮਤਲਬ ਕਿ ਮੈਡਮ ਨੂੰ ਸੱਦਿਆ ਸੀਗਾ, ਉਹਨਾਂ ਨਸ਼ਿਆਂ ਨਸ਼ਿਆਂ ਬਾਰੇ ਅਸੀਂ ਮੀਟਿੰਗ ਰੱਖੀ ਸੀਗੀ।
ਮੀਟਿੰਗ ਰੱਖੀ
ਜੀ।
ਉਹਦੇ ਵਿੱਚ ਉਹਨਾਂ ਨੇ ਸਾਨੂੰ, ਰਾਜਵਿੰਦਰ ਮੈਡਮ ਨੇ ਕਿਹਾ ਸੀ ਕਿ ਤੁਸੀਂ ਆਪਣੇ ਮਹੱਲੇ ਦੀ, ਅਸੀਂ ਮੈਂ ਤੁਹਾਡੇ ਨਾਲ ਖੜੀ, ਤੁਸੀਂ ਆਪਣੇ ਮਹੱਲੇ ਦੀ ਹਿੰਮਤ ਜਤਾਓ।
ਹੂੰ।
ਜਿਹੜੇ ਕੋਈ ਅਸੀਂ ਉਹਨਾਂ ਅੱਗੇ ਅਰਦਾਸ ਕੀਤੀ ਸੀਗੀ ਕਿ ਸਾਡੇ ਮਹੱਲੇ 'ਚ ਨਸ਼ਾ ਬਹੁਤ ਵਿਕਦਾ, ਬੱਚੇ ਬਹੁਤ ਨਸ਼ਾ ਕਰ ਰਹੇ ਆ, ਗਾਂਹ ਦੇ ਪੀੜ੍ਹੀ ਦਾ ਕੀ ਬਣੂਗਾ। ਉਹਨਾਂ ਨੇ ਸਾਨੂੰ ਕਿਹਾ ਆ ਕਿ ਤੁਸੀਂ ਤੁਹਾਡੇ ਮੈਂ ਤੁਹਾਡੇ ਨਾਲ ਖੜੀ ਹਾਂ, ਤੁਸੀਂ ਆਪਣੀ ਹਿੰਮਤ ਕਰੋ ਤੇ ਸਾਡੇ ਤੱਕ ਪਹੁੰਚਾਓ। ਅਤੇ ਇਹ ਕੁੜੀ ਕਿੰਨੀ ਦੇਰ ਦੀ ਸਾਡੇ ਮਹੱਲੇ ਆਉਂਦੀ ਹੁੰਦੀ ਸੀ ਨਸ਼ਾ ਲੈਣ, ਤੇ ਇਹਨੂੰ ਫੜ ਕੇ ਤੇ ਲੈ ਆਂਦਾ ਆ। ਸਾਡੀ ਇਹ ਗੁਜ਼ਾਰਿਸ਼ ਸੀਗੀ ਕਿ ਇਹ ਤਾਂ ਵਿਚਾਰੀ ਪੀਂਦੀ ਆ, ਇਹਨੂੰ ਛੱਡਿਆ ਜਾਵੇ, ਜਿਹੜਾ ਵੇਚਦੇ ਆ ਉਹਨਾਂ ਨੂੰ ਫੜੋ।
ਹੂੰ।
ਇਸ ਕਰਕੇ ਅਸੀਂ ਇਹਨੂੰ ਛਡਾਇਆ।
ਕੌਣ ਵੇਚਦਾ ਮਹੱਲੇ ਵਿੱਚੋਂ, ਤੁਸੀਂ ਦੱਸਿਆ ਪੁਲਿਸ ਨੂੰ?
ਮਹੱਲੇ ਚੋਂ ਤਾਂ ਬਹੁਤ ਜਣੇ ਵੇਚ ਰਹੇ ਆ।
ਹੂੰ।
ਉਹ ਤੇ ਉਹ ਤੇ ਪੁਲਿਸ ਦਾ ਕੰਮ ਆ, ਇਨਕੁਆਇਰੀ ਕਰਨਾ ਪੁਲਿਸ ਦਾ ਕੰਮ ਆ, ਉਹ ਅਸੀਂ ਥੋੜ੍ਹਾ ਕਰ ਸਕਦੇ ਹਾਂ।
ਬਿਲਕੁਲ। ਪੁਲਿਸ ਵੱਲੋਂ ਕਿਹਾ
ਹੁਣ ਅੱਜ ਦੇ ਅੱਜ ਦੇ ਤੇ ਉਹਨਾਂ ਨੇ ਦੱਸ ਦਿੱਤਾ।
ਤੁਸੀਂ ਥਾਣੇ ਦੇ ਵਿੱਚ ਆਏ ਹੋ, ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਅਸੀਂ ਤੇ ਇਹ ਕਿਹਾ ਆ, ਵਿਸ਼ਵਾਸ ਦਿਵਾਇਆ ਗਿਆ। ਉਹ ਕਹਿੰਦੇ ਕਿ ਅਸੀਂ ਆਵਾਂਗੇ। ਅਸੀਂ ਕਿਹਾ ਕਿ ਤੁਹਾਡੀਆਂ ਵਰਦੀਆਂ ਦੇਖ ਕੇ ਤੇ ਉੱਦਾਂ ਹੀ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੇ ਭੱਜ ਜਾਇਆ ਕਰਨਾ। ਸਾਨੂੰ ਤੁਸੀਂ ਸਿਵਲ ਵਰਦੀ 'ਚ ਭੇਜੋ ਸਾਡੇ ਮਹੱਲੇ 'ਚ, ਜਿਹੜਾ ਪਤਾ ਨਾ ਲੱਗੇ, ਫੇਰ ਪਤਾ ਲੱਗਣਾ ਆ ਕੌਣ ਵੇਚਦਾ, ਕੌਣ ਖਾਂਦਾ, ਕੌਣ ਕੀ ਕਰਦਾ ਆ।
ਹਾਂਜੀ ਸਰ, ਆ ਜਿਹੜੀ ਲੜਕੀ ਨੂੰ ਲੈ ਕੇ ਆਏ ਸੀਗੇ ਤੁਸੀਂ ਥਾਣੇ, ਕੀ ਮਾਮਲਾ ਹੈ?
ਮਾਮਲਾ ਆਪਣੇ ਕਿਸੇ ਤਾਰਾ ਚੰਦ ਕਲੋਨੀ ਪੈਂਦੀ ਹੈ ਗੜੀ ਦੇ ਵਿੱਚ।
ਜੀ।
ਉੱਥੇ ਮਹੱਲੇ ਵਾਲਿਆਂ ਨੂੰ ਕੋਈ ਸ਼ੱਕ ਹੋਇਆ ਵੀ ਜਿਸ ਤਰ੍ਹਾਂ ਇਹ ਕੋਈ ਨਸ਼ਾ ਵੇਚਦੀ ਹੈ ਜਾਂ ਕਰਦੀ ਹੈ ਵਗੈਰਾ।
ਜੀ।
ਤੇ ਕੰਟਰੋਲ ਰੂਮ ਵਗੈਰਾ ਤੇ ਮੈਸੇਜ ਕੀਤਾ ਤੇ ਸਾਨੂੰ ਕਾਲ ਆਈ ਤਾਂ ਅਸੀਂ ਉੱਥੇ ਮੌਕੇ ਤੇ ਚਲੇ ਗਏ ਹਾਂ।
ਜੀ।
ਉੱਥੇ ਜਾ ਕੇ ਤਾਂ ਜ਼ਿਆਦਾ ਰਸ਼ ਪਿਆ ਹੋਇਆ ਸੀ। ਫਿਰ ਥਾਣੇ ਲੇਡੀ ਸਾਡੀ ਆਪਣੀ ਹੈਗੀ ਕਾਂਸਟੇਬਲ, ਉਹਦੀ ਹਾਜ਼ਰੀ 'ਚ ਲਿਆ ਕੇ ਫਿਜ਼ੀਕਲ ਤੌਰ ਤੇ ਚੈੱਕ ਕੀਤਾ।
ਜੀ।
ਇਹਦੇ ਕੋਲ ਕੋਈ ਇਦਾਂ ਦੀ ਚੀਜ਼ ਨਹੀਂ ਮਿਲੀ।
ਹੂੰ।
ਤੇ ਮਹੱਲੇ ਨਿਵਾਸੀਆਂ ਦੇ ਸਾਹਮਣੇ ਸਾਰੀ ਗੱਲ ਹੋਈ, ਉਹ ਕਹਿੰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਇਹਦੇ ਕੋਲ ਕੋਈ ਚੀਜ਼ ਮਿਲੀ ਨਹੀਂ।
ਜੀ। ਸਰ, ਪਤਾ ਲੱਗਿਆ ਸੀ ਮਹੱਲੇ ਦੇ ਵਿੱਚ ਕੀ ਕਰਨ ਆਈ ਸੀ, ਕਿਹਦੇ ਕੋਲੋਂ ਨਸ਼ਾ ਲੈਣ ਲਈ ਆਈ ਸੀ?
ਕੁਝ ਨਾਂ ਦੱਸਿਆ ਕੁਝ, ਜਿਹੜੇ ਮੈਂ ਸਵੇਰੇ ਸੀਨੀਅਰ ਅਫਸਰਾਂ ਆਪਣੇ ਨਾਲ ਸਾਂਝੇ ਕਰਾਂਗਾ।
ਜੀ।
ਜੇ ਉਹਨਾਂ ਜਿਹੜੇ ਜੋ ਕਾਲ ਕਰਦੇ ਹੋਏ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਅਰੈਸਟ ਕਰਾਂਗੇ।
ਜੀ, ਹੁਣ ਤੱਕ ਕਿਸੇ ਨੂੰ ਤੁਸੀਂ ਲਿਆਂਦਾ ਆਪਣੀ ਹਿਰਾਸਤ?
ਨਹੀਂ, ਦੋ ਤਿੰਨ ਘਰਾਂ ਦੇ ਵਿੱਚ ਜਿਹੜੇ ਦੱਸੇ ਉੱਥੇ ਛਾਪੇਮਾਰੀ ਕੀਤੀ ਹੈ ਸਾਡੇ ਆਪਣੇ ਪਾਰਟੀ ਨਾਲ ਮੈਂ।
ਜੀ।
ਉਹ ਬੰਦੇ ਜੇ ਭੱਜੇ ਜਿਹੜੇ ਨਾਂ ਦੱਸੇ, ਬਾਕੀ ਸਵੇਰੇ ਹੋਊਗਾ ਜੋ ਵੀ ਹੈ ਆਪਣੇ ਐਸਐਚਓ ਸਾਹਿਬ ਦੇ ਧਿਆਨ ਚ ਸੀਨੀਅਰ ਅਫਸਰਾਂ ਲਿਆਵਾਂਗੇ।
ਠੀਕ ਹੈ ਜੀ, ਕੀ ਨਾਮ ਹੈ ਸਰ?
ਕਿਹਦਾ ਜੀ?
ਤੁਹਾਡਾ?
ਮੇਰਾ ਐਸ ਬਲਵਿੰਦਰ ਪਾਲ।
ਥਾਣਾ ਜੀ?
ਡਿਵੀਜ਼ਨ ਨੰਬਰ ਸੱਤ, ਕਮਿਸ਼ਨਰੇਟ ਜਲੰਧਰ।
ਠੀਕ ਹੈ, ਸ਼ੁਕਰੀਆ।